ਉਹ ਬੂਲੀ ਗੱਡੀਆਂ ਬਲੀ ਗੱਡੀਆਂ ਜੱਟ ਗੱਡੀ ਦੀ ਜੀਪ ਆ ਜਲਦੀ ਮੰਨਦਾ ਆਪਦੀ ਜਲਦੀ ਮੰਨਦਾ ਆਪਦੀ ਆ ਆ ਰੱਖੋ ਜਿੱਤੀ ਤਰਨ ਕਈ ਨਹੀਂ ਨਹੀਂ ਇਹ ਕਹਿੰਦੇ ਨੇ ਗਾਫਰੀ ਬਾਈ ਤੁਹਾਨੂੰ ਦਊਗਾ ਜੀਰੇ ਫੀਡ ਕਰ ਨੂੰ ਦੇਖਣੇ ਚਲੋ ਕੀ ਨਾਮ ਕੀ ਤੁਹਾਡਾ ਹੈ? ਗੁਰਪ੍ਰੀਤ ਕੌਰ ਕਿੱਥੋਂ ਦੇ ਆਨਾਲੇ? ਅਸੀਂ ਦਾਤਾਪਿੰਡ ਦੇ ਰਹਿਣ ਵਾਲੇ ਹਾਂ। ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ ਕਿੰਨਾ ਵੱਲੋਂ ਕੀਤਾ ਕਿ ਤੁਹਾਨੂੰ ਕਿੱਥੋਂ ਪਤਾ ਲੱਗਿਆ? ਮੇਰੇ ਹਸਬੈਂਡ ਵੱਲੋਂ ਸਰ ਮੇਰੀ ਸੈਕੰਡ ਮੈਰਿਜ ਹੋਈ ਹੈ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ। ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ। ਤੁਹਾਨੂੰ ਕਿਦੋਂ ਪਤਾ ਲੱਗਿਆ? ਤੁਹਾਨੂੰ ਪਰਸੋਂ ਚੋਂ ਉੱਥੇ ਪਤਾ ਲੱਗਿਆ ਸੀਗਾ ਜੀ ਪਰਸੋਂ ਕੰਪਲੀਟ ਹੋਈ ਆ। ਗੁੜੀਆਂ ਨੇ ਕੰਪਲੀਟ ਕੀਤੀ ਆ ਜੀ। ਕੀ ਗਿਆ ਕਿ ਕੁੜੀ ਦੇ ਵਰਤੋਂ ਹਾਂਜੀ ਗੁੜੀਆਂ ਨੇ ਕੀ ਕਿਹਾ ਤੁਹਾਨੂੰ ਗੁੜੀਆਂ ਨੇ ਕਿਹਾ ਕਿ ਮੇਰ ਨਾਲ ਗਲਤ ਕੰਮ ਕਰਦੇ ਆ ਕੋਈ ਡਰਾਉਂਦਾ ਤਾਂ ਕੋਈ ਨਾਦੀ ਸੀ ਹਾਂਜੀ ਉਹ ਕਹਿੰਦੀ ਮੈਨੂੰ ਕਹਿੰਦਾ ਸੀ ਜੇ ਤੁਹਾਡੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੋਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ ਆਪਣਾ ਘਰ ਖਰਾਬ ਹੋ ਜਾਊਗਾ ਉਹ ਕੁਵਾਰਾ ਸੀ ਹਾਂਜੀ ਪਹਿਲਾਂ ਉਹ ਕੁਵਾਰਾ ਸੀ ਠੇਕਾ ਕਿ ਮੇਰੇ ਬੇਟਾ ਹੋਇਆ ਇਹਨਾਂ ਤੋਂ ਤੇ ਕਿੰਨੇ ਚਿਰ ਹੋਇਆ ਜੀ ਤੁਹਾਡੇ ਨਾਲ 13 ਸਾਲ ਹੋ ਗਏ ਜੀ 13 ਸਾਲ ਤੋਂ ਇਹ ਵੀ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦੇ ਗੁੜੀਆਂ ਨੇ ਦੱਸਿਆ ਵੀਰ ਜੀ ਕਹਿੰਦੀ 3 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਜਾਂਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ ਤੇ ਤੁਸੀਂ ਹੋਰ ਵੀ ਦੱਸਿਆ ਕਿ ਤੈਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆ ਵੀ ਕੀ ਕਰਦਾ ਮੈਨੂੰ ਉਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲੇ ਗਾਣਾ ਕੱਢੀਆਂ ਤੇ ਹੁਣ ਤੁਹਾਡੇ ਵੱਲੋਂ ਪਰ ਕੋਈ ਜਿਆਦਾ ਕੀ ਕੀ ਅਗਲੀ ਕਾਰਵਾਈ ਤੋਂ ਬਸ ਮੈਂ ਤੇ ਚੁੰੰਦੀ ਕਿ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਕਿ ਕਿਹੜਾ ਹੋਰ ਕੋਈ ਪਿਓ ਨਾ ਹੈ ਕਰ ਸਕੇ ਨਾ ਥਕਾ ਤੇ ਨਾ ਮਤਰੇ ਆ ਵੀ ਇਹਨੂੰ ਫਾਂਸੀ ਹੋਵੇ ਇਹਨੂੰ ਸਜ਼ਾ ਆਵੇ ਮੇਰੇ ਬੇਟੀ ਨੂੰ ਨਿਪਾਪ ਦਿਵਾਓ ਮੈਂ ਹਰਪਾਲ ਸਿੰਘ ਪਿੰਡ ਦਾਤਾ ਮੇਰਾ ਜੀ ਤੇ ਕੀ ਅੱਜ ਹੋਇਆ ਕੀ ਇਹ ਦੁਨੀਆ ਦੇ ਜੀ ਬਹੁਤ ਹੀ ਖਲਾਉਣੀ ਹਰਕਤ ਕੀਤੀ ਜਾਂੜ ਕੇ ਸਾਡੇ ਪਿੰਡ ਦੇ ਮੁੰਡੇ ਨੇ ਜਾਨਕਾ ਪਿਓ ਹੀ ਬਣਿਆ ਸੀਗਾ ਪਿਓ ਸੀਗਾ ਮਤਰੇਈ ਉਹਦੀ ਕੁੜੀ ਸੀਗੀ ਕਿਥੋਂ ਜੋਂ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ ਦੋ ਸਾਲੇ ਨਾਲ ਆਈ ਸੀ ਤੇ ਸਾਨੂੰ ਉਹਦਾ ਤੇਰਾ ਪਹਿਲਾ ਕਿਉਂ ਨਹੀਂ ਪਤ ਲਗਾ ਸਾਨੂੰ ਪਤ ਲਾ ਸੱਸੀ ਦਾ ਥਰਪ ਉਹਦੀ ਉਹਦੀ سپورਟ ਜਣੀ ਆ ਕੁੜੀ ਦੀ سپورਟ ਤੇ ਆਏ ਆ ਫੇ ਉਹਨੂੰ ਜਿਹੜਾ ਦਰਿੰਦੇ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਆ ਥਾਂਸੀ ਦੀ ਸਜ਼ਾ ਦਿਓ ਯਾਰ ਇਹ ਸਾਨੂੰ ਮੌਕਾ ਮਿਲ ਅਸੀਂ ਵੜ ਦੇਾਂਗੇ ਚੌਂਚ ਖੜਾ ਕੇ ਉਹਨੂੰ ਇਹੋ ਜੀ ਸਜ਼ਾ ਕੁੜੀ ਆ ਦੋ ਸਾਲ ਦੀ ਆਈ ਸੀ 4 ਸਾਲ ਹੋ ਗਏ ਕੁੜੀ ਦਾ ਸੋਚਨ ਕਰਦੇ ਨੇ ਉਹਨੂੰ ਕਿੰਨੀ ਵਾਰ ਕੁੜੀ ਦੀ ਕੁੜੀ ਦੀ 15 ਸਾਲ ਨੂੰ ਨਾ ਹਾਂ 4 ਸਾਲ ਹੋ ਗਏ 15 ਸਾਲ ਦੇ ਕੁੜੀ ਨੇ ਕਿਵੇਂ ਦੱਸਿਆ ਤੁਹਾਨੂੰ ਕਿਵੇਂ ਪਤਾ ਲੱਗਾ ਕੁੜੀ ਨੇ ਗਾਂ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ ਉੱਥੋਂ ਫਿਰ ਅਸੀਂ ਅਸੀਂ ਸਾਹਿਬ ਨੂੰ ਕਾਲ ਆਈ ਐਸਬੀ ਸਾਹਿਬ ਨੇ ਕੱਲ ਭੇਜੇ ਸਾਡੇ ਐਚਐਸ ਸਾਹਿਬ ਮੈਨਾ ਸੀਗਾ ਹਰਵਿੰਦਰ ਸਿੰਘ ਮੰਡ ਉਹਨਾਂ ਦੇ ਜਾ ਕੇ ਉਹਨੂੰ ਚੱਕ ਕੇ ਲੈ ਕੇ ਆਂਦਾ ਬਾਅਦ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ ਫਿਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦੇਓ ਇਹਨੂੰ ਸਾਰੀ ਪਿੰਡ ਦੀ ਪੰਚਾਇਤ ਬਾਕੀ ਬੰਦੋ ਤੇ ਸਜਣ ਆਏ ਆ ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਉਹ ਡਰਦਾ ਹੁੰਦਾ ਸੀ ਕੁੜੀ ਨੂੰ ਹਾਂ ਕੁੜੀ ਡਰਦਾ ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਬੈਣ ਕੇ ਮਾਰ ਦੂੰਗਾ ਕਲਾ ਕੁੱਟ ਗਿਆ ਕਰੂੰਗਾ ਜੇ ਤੇ ਵਿਆਹ ਤੋਂ ਬਾਅਦ ਜੋ ਉਹ ਨਹੀਂ ਵੀਡੀਓ ਹੋ ਗਈ। ਕੰਮ ਕੀ ਕਰਦਾ? ਕੰਮ ਟੇਲਰ ਦਾ ਕੰਮ ਕਰਦਾ ਸੀ। ਟੇਲਰ ਦਾ ਕੰਮ ਕਰਦਾ ਸੀ ਆ ਤੇ ਉਹ ਘਰਪੁਰ ਵੀ ਹੋਣੀ ਨੇ ਪਾਇਆ ਸੀਗਾ। ਤੇ ਮਾਪੇ ਪਹਿਲਾਂ ਮਰੇ ਹੋਇਆ ਜੀ। ਜਿੱਦੋਂ ਹੋ ਗਿਆ ਵਿਆਹ ਉਹਨੂੰ ਮੇਰੇ ਦੂਜਾ ਵਿਆਹ ਹੋਇਆ। 13 ਸਾਲ ਹੋ ਗਏ ਵਿਆਹ ਹੋਣ ਨੂੰ। ਹੂੰ।